ਕਿੱਦਾਂ ਨੇ ਸਾਰੇ ਮੇਰੇ ਵੀਰ? ਆਹ ਦੇਖੋ ਜੀ, ਸ਼ਕਤੀਮਾਨ ਦੀ ਚੱਲਦੀ ਮਸ਼ੀਨ, ਬਹੁਤ ਟੌਪ ਆ ਬ੍ਰਦਰ ਆ, ਬਹੁਤ ਟੌਪ ਦੀ ਆ। ਦੇਖੋ ਸ਼ਕਤੀਮਾਨ ਇੰਨੀ ਸੋਹਣੀ ਬਿਜਾਈ ਕਰਦੀ ਆ। ਆਹ ਤਾਂ ਚਲੋ ਖੂੰਜੇ ਰਹਿ ਗਏ ਆਪਣੇ। ਇਹ ਆਪਣੇ ਅੰਬਾਸਪੁਰੇ ਤੋਂ ਆ, ਮਲੇਰਕੋਟਲੇ ਦੇ ਕੋਲੇ। ਜਿਹਨੇ ਬਿਜਾਈ ਕਰਾਉਣੀ ਆ, ਬਹੁਤ ਟਕਿਆਈ ਨਾਲ ਬਿਜਾਈ ਕਰਦਾ। ਆਹ ਤਾਂ ਸਾਈਡ ਵਾਲੇ ਨੇ ਆਪਣੇ ਜੋ ਆਹ ਤਾਂ ਬਿਜਾਈ ਕਰਤੀ ਮੱਕੀ ਦੀ। ਸਾਈਡ ਵਾਲੇ ਜੋ ਆਪਣੇ ਰਹਿੰਦੇ ਨੇ, ਇਹ ਨੇਗੇ। ਇੰਨੀ ਸੋਹਣੀ ਬਿਜਾਈ ਕਰਦਾ, ਕੋਈ ਵੀ ਐਂ ਲਾ ਲਓ ਹਿਸਾਬ ਖੂੰਜਾ ਤੱਕ ਦੇਖੋ। ਲਓ, ਉਹ ਵੱਟ ਹੈ, ਸਿਰੇ ਤੱਕ ਲੈ। ਬਾਕੀ ਭਾਈ ਨੰਬਰ ਦੇ ਦੂੰ ਮੇਰੇ ਕਿਸਾਨ ਵੀਰੋ ਸਾਰਿਆਂ ਨੂੰ, ਮੈਂ ਇਹ 'ਚ ਨੰਬਰ ਪਾ ਦੂੰਗਾ ਵੀਡੀਓ 'ਚ, ਇਹ ਤੁਸੀਂ ਦੇਖ ਲਿਓ, ਠੀਕ ਆ। ਜਿਹਨੇ ਬਿਜਾਈ ਜੋ ਨੇੜੇ ਦਾ ਦੇਖੋ, ਐਂ ਤਾਂ ਦੂਰ ਤੱਕ ਬੀਜ ਦਿੰਦੇ ਨੇ ਜੇ ਇਕੱਠਾ ਕੰਮ ਹੋਵੇ, ਵੀ ਜਿੰਨਾ ਵੀ ਮਰਜ਼ੀ ਹੋਵੇ, ਉਹੀ ਇੰਨਾ ਕਾ ਵੀ ਥੋੜਾ ਟਾਈਮ ਵੀ ਇਕੱਠਾ ਕੰਮ ਹੋਵੇ। ਦੇਖੋ ਵੀ 2-4 ਵਿੱਘੇ ਖਾਤਰ ਹਨਾ ਐਡਾ ਟਰੈਕਟਰ ਘੜੀਸਣਾ ਔਖਾ ਬਹੁਤ ਹੈ, ਠੀਕ ਨੀ? ਜੇ ਹਾਂ ਹੋਣ ਵੀ 10-15 ਕਿੱਲੇ ਜਾਂ 5 ਕਿੱਲੇ ਹੋਣ, 4 ਕਿੱਲੇ ਹੋਣ, ਫੇਰ ਵੀ ਲਗਭਗ ਪਹੁੰਚ ਜਾਂਦਾ ਵੀਰਾ। ਤੇ ਦੂਜੀ ਗੱਲ ਆਹ ਦੇਖੋ, ਬਿਜਾਈ ਦੇ। ਨਵੀਂ ਮਸ਼ੀਨ ਆ, ਨਵਾਂ ਟਰੈਕਟਰ ਬਾਈ ਨੇ ਲੈਤਾ, ਬਾਈ ਦੀ ਹੈਲਪ ਕਰੋ, ਕਿਉਂ ਇੰਨਾ ਰੁਪਈਆ ਸੰਦ ਤੇ ਲਾਉਂਦਾ ਵੀਰੇ। ਦੇਖੋ ਬਹੁਤ ਮਿਹਨਤ ਆ, ਗਰਮੀ ਇੰਨੀ ਆ, ਬਹਿ ਕੇ ਸਾਰਾ ਕੰਮ ਕਰਨਾ, ਠੀਕ ਨਹੀਂ ਗਾ ਟਰੈਕਟਰ ਦਾ ਇੰਨੀ ਗਰਮੀ 'ਚ। ਚਲੋ ਆਪਾਂ ਖੇਤੀਬਾੜੀ ਵਾਲੇ ਆ, ਮੈਂ ਵੀ ਕਿਸਾਨ ਹੀ ਆ, ਤੇ ਹੈਲਪ ਕਰਿਆ ਕਰੋ ਕਿਸਾਨ ਵੀਰਾਂ ਦੀ ਖਾਸ ਕਰਕੇ। ਮੇਰੇ ਬ੍ਰਦਰ ਦੀ ਬਸ ਆਹ ਦੇਖੋ, ਆਹ ਟਰੈਕਟਰ ਲੈਤਾ ਸੀਗਾ ਵੀਰੇ ਨੇ, ਆਹ ਮਸ਼ੀਨ ਲੈਤੀ ਸੀਗੀ। ਬਿਜਾਈ ਬਹੁਤ ਸੋਹਣੀ, ਇੱਕ ਨੰਬਰ ਹੈ। ਹਾਂਜੀ ਲਾਲੇ ਵੀਰੇ, ਨੰਬਰ ਬੋਲ ਦੇ।
9501373627।
95013।
73627।
73627। ਠੀਕ ਹੈ। ਲਾਲਾ ਵੀਰੇ ਦਾ ਨੰਬਰ ਆ। ਜੇ ਆਪਣੇ ਮਲੇਰਕੋਟਲਾ ਹੋਰ ਵੀ ਆਲੇ ਦੁਆਲੇ ਹੋ ਗਿਆ, ਜੇ ਇਕੱਠਾ ਕੰਮ ਆ ਤਾਂ ਵੀ ਜੇ ਮਾੜਾ ਮੋਟਾ ਦੂਰ ਆ 10 ਕਿਲੋਮੀਟਰ ਤੇ, ਜੇ 20 ਕਿਲੋ ਇਕੱਠਾ ਕੰਮ ਆ, ਮਤਲਬ ਵੀ 5-7 ਕਿੱਲੇ, 10 ਕਿੱਲੇ ਹੈਗੇ ਨੇ, ਜ਼ਰੂਰ ਆਉਣਗੇ। ਉਹ ਇੱਕਣਾ ਓਨਾ ਡੀਜ਼ਲ ਲੱਗ ਜਾਂਦਾ ਵੀਰੋ, ਪਰ ਲਵੇ ਦਵੇ ਤਾਂ ਆਪਣੇ ਬਹੁਤ ਕੰਮ ਉਰੀ ਨਹੀਂ ਨਿਬੜਦਾ ਬਾਈ ਦਾ। ਨਵਾਂ ਵਧੀਆ ਕੰਮ ਆ ਵੀਰੇ। ਆਹ ਦੇਖੋ ਤੁਸੀਂ, ਨਾਲੀ ਤਾਂ ਮੈਂ ਹੁਣ ਉਹ ਬੀਜੀ ਆ ਵੀਰੋ, ਡਾਲ ਡਾਲ ਖੜੀ ਆ ਉਹ ਮੱਕੀ। ਦੇਖਦੇ ਹੋਵੋਗੇ ਤੁਸੀਂ ਸਾਹਮਣੇ, ਜ਼ੂਮ ਕਰਕੇ ਦਿਖਾ ਦਿੰਨਾ। ਆਹ ਮੱਕੀ ਸੀ, ਕਿਸੇ ਪਾਸਿਓਂ ਡਾਲ ਨਹੀਂ ਤੀ ਉਹ ਮਰਿਆ, ਕਿਸੇ ਪਾਸੇ ਕੋਈ ਇੱਕ ਰੱਤੀ ਭਰ ਦਾ ਫਰਕ ਨਹੀਂ ਸੀਗਾ। ਬਾਕੀ ਵੀਰੇ ਦਾ ਨੰਬਰ ਦਿੱਤਾ, ਵੀਰੇ ਨਾਲ ਗੱਲ ਕਰ ਲਿਓ ਤੁਸੀਂ, ਠੀਕ ਨਹੀਂ ਗੱਲ? ਮਲੇਰਕੋਟਲਾ ਏਰੀਆ, ਜੇ ਕਿਸੇ ਨੇ ਵੀ ਮੱਕੀ ਬਿਜਾਉਣੀ ਹੋਵੇ। ਕੀ ਹੋ ਗਿਆ ਲਾਲੇ? ਬੀ ਪਾਉਣਾ? ਬੀ।